ਪਿਆਰੇ ਵਿਦਿਆਰਥੀ ਸਾਥੀਓ ਅਤੇ ਦੋਸਤੋ, ਮੇਰੇ ਇਸ YouTube channel ਦੇ ਉੱਪਰ ਆਪ ਜੀ ਦਾ ਸਵਾਗਤ ਹੈ ਸਭ ਦਾ। ਮੈਨੂੰ ਕੁਝ ਵਿਦਿਆਰਥੀਆਂ ਦੇ ਕੁਝ ਸਵਾਲ ਆਏ ਸੀ ਕਿ ਅਸੀਂ ਅ, ਸਾਡਾ ਜਿਹੜਾ ਪੜ੍ਹਾਈ ਹੈ, ਉਹਦੇ ਵਿੱਚ ਸਾਨੂੰ ਮਤਲਬ ਕਰਨ ਦੇ ਵਿੱਚ ਕਾਫੀ ਪ੍ਰੋਬਲਮ ਆਉਂਦੀ ਹੈ ਤੇ ਅਸੀਂ ਕਹਿ ਲਓ ਕਿ ਪੜ੍ਹਾਈ 'ਚ ਸਾਡਾ ਮਨ ਨਹੀਂ ਲੱਗਦਾ, ਅਸੀਂ ਹੁਣ ਕੀ ਕਰੀਏ? ਉਹਦੇ ਵੈਸੇ ਮੈਂ ਉਹਨਾਂ ਨੂੰ ਉਹਨਾਂ ਨੂੰ ਸਮਝਾ ਦਿੱਤਾ ਸੀਗਾ, ਕੁਝ ਉਹਨਾਂ ਨੂੰ ਪੁਆਇੰਟ ਦੱਸ ਦਿੱਤੇ ਸੀਗੇ ਜਿਹਦੇ ਨਾਲ ਤੁਸੀਂ ਆਪਣਾ ਪੜ੍ਹਾਈ ਦੇ ਵਿੱਚ ਮਨ ਲਗਾ ਸਕਦੇ ਹੋ। ਸੋ ਵਿਦਿਆਰਥੀ ਸਾਥੀਓ, ਦੇਖੋ, ਜੀਵਨ ਹੈ ਜਿਹੜਾ ਵੀ ਅਹ, ਕਹਿੰਦੇ ਆ ਵੀ ਜ਼ਮਾਨਾ ਚਾਹੇ ਕੋਈ ਵੀ ਹੋਵੇ, ਯੁੱਗ ਭਾਵੇਂ ਕੋਈ ਵੀ ਹੋਵੇ, ਹੁਨਰ ਦੀ ਜਿੱਤ ਹੈ। ਜੇ ਤੁਹਾਡੇ ਕੋਲੇ ਕੋਈ ਸਕਿੱਲ ਹੈਗੀ ਹੈ ਤਾਂ ਤੁਸੀਂ ਕਿਸੇ ਵੀ ਯੁੱਗ ਦੇ ਵਿੱਚ ਕਾਮਯਾਬ ਹੋ ਸਕਦੇ ਹੋ। ਵਿਦਿਆਰਥੀ ਜੀਵਨ ਇੱਕ ਇਹੋ ਜਿਹਾ ਜੀਵਨ ਹੈ ਜਿਹੜਾ ਕਿ ਮਨੁੱਖ ਦੇ ਜੀਵਨ ਦਾ ਇੱਕ ਸੁਨਹਿਰੀ ਯੁੱਗ ਹੈ। ਜੇ ਤੁਸੀਂ ਇਸ ਸੁਨਹਿਰੀ ਸਮੇਂ ਦਾ ਸਦਉਪਯੋਗ ਕਰ ਲਓ, ਇਸ ਸਮੇਂ ਨੂੰ ਸਹੀ ਅ, ਦਿਸ਼ਾ ਵਿੱਚ ਢਾਲ ਲਵੋ, ਤਾਂ ਤੁਹਾਡਾ ਆਉਣ ਵਾਲਾ ਜਿਹੜਾ ਭਵਿੱਖ ਹੈ ਉਹ ਬਹੁਤ ਵਧੀਆ ਹੋ ਸਕਦਾ ਹੈ। ਤੁਹਾਨੂੰ ਇੱਕ ਅੱਛੀ ਜੌਬ ਮਿਲ ਸਕਦੀ ਹੈ, ਤੁਹਾਨੂੰ ਕੋਈ ਅੱਛਾ ਬਿਜ਼ਨਸ ਮਿਲ ਸਕਦਾ ਹੈ, ਕਿਸੇ ਵੀ ਅਦਾਰੇ ਦੇ ਵਿੱਚ ਤੁਹਾਨੂੰ ਇੱਕ ਵਧੀਆ ਸਰਵਿਸ ਵੀ ਮਿਲ ਸਕਦੀ ਹੈ। ਗੱਲ ਇਹ ਹੁੰਦੀ ਹੈ ਕਿ ਦੇਖੋ, ਇੱਕ ਜਿਹੜਾ ਮਨ ਹੈ, ਮਨ ਬੜਾ ਚੰਚਲ ਹੈ। ਇਹ ਮਨ ਨੂੰ ਆਪਣੇ ਅਨੁਸਾਰ ਨਹੀਂ ਚਲਾਉਣਾ ਪੈਂਦਾ, ਇਹਨੂੰ ਸਾਨੂੰ ਸਮਾਜਿਕ ਜਿਹੜਾ ਵਰਤਾਰਾ ਸਾਡੇ ਸਾਹਮਣੇ ਚੱਲ ਰਿਹਾ ਹੈ ਉਹਦੇ ਮੁਤਾਬਕ ਢਾਲਣਾ ਪੈਂਦਾ ਹੈ। ਜੇਕਰ ਤੁਸੀਂ ਅਹ, ਤੁਸੀਂ ਲਿਟਰੇਚਰ ਪੜ੍ਹਨਾ ਸ਼ੁਰੂ ਕਰ ਦਿਓ, ਸਾਹਿਤ ਪੜ੍ਹਨਾ ਸ਼ੁਰੂ ਕਰ ਦਿਓ, ਛੋਟੀਆਂ-ਛੋਟੀਆਂ ਕਹਾਣੀਆਂ, ਕਿੱਸੇ, ਨਾਵਲ ਪੜ੍ਹਨਾ ਸ਼ੁਰੂ ਕਰ ਦਿਓ, ਤਾਂ ਤੁਹਾਡਾ ਪੜ੍ਹਾਈ ਦੇ ਵਿੱਚ ਮਨ ਹੈ ਜਿਹੜਾ ਲੱਗਣਾ ਸ਼ੁਰੂ ਹੋ ਜਾਊਗਾ। ਇੰਟਰਸਟ ਪੈਦਾ ਕਰਨਾ ਬੇਸਿਕਲੀ ਅਸੀਂ ਪੜ੍ਹਾਈ ਦੇ ਵਿੱਚ। ਕਿਤਾਬਾਂ ਸਾਡੀਆਂ ਸਭ ਤੋਂ ਵਧੀਆ ਦੋਸਤ ਹੁੰਦੀਆਂ ਨੇ। ਦੇਖੋ, ਤੁਸੀਂ ਆਪਣੇ ਆਪਣੇ ਲਈ ਨਹੀਂ ਇਹ ਕੁਛ ਕਰ ਰਹੇ, ਜੇ ਤੁਹਾਡੀ ਡਿਵੈਲਪਮੈਂਟ ਹੋਊਗੀ, ਤੁਹਾਡੀ ਪ੍ਰੋਗਰੈਸ ਹੋਊਗੀ, ਤਾਂ ਤੁਹਾਡੇ ਪਰਿਵਾਰ ਦੀ, ਤੁਹਾਡੇ ਪਿੰਡ ਦੀ, ਸ਼ਹਿਰ ਦੀ, ਦੇਸ਼ ਦੀ ਵੀ ਪ੍ਰੋਗਰੈਸ ਹੋਊਗੀ। ਸੋ ਅਹ, ਜਿਹੜੇ ਤੁਹਾਡੇ ਪੜ੍ਹਾਈ ਦੀ ਮਸਲਾ ਹੈਗਾ ਹੈ, ਉਹਦੇ ਵਿੱਚ ਥੋੜ੍ਹਾ ਜਿਹਾ ਆਪਣੇ ਆਪ ਨੂੰ ਚਿੰਤਨ ਕਰੋ, ਧਿਆਨ ਲਗਾ ਕੇ ਸੋਚੋ ਕਿ ਅਸੀਂ ਕੀ ਬਣਨਾ ਹੈ। ਅਸੀਂ ਜਿਵੇਂ ਕਹਿੰਦੇ ਹਾਂ ਕਿ ਕਿੱਕਰਾਂ ਦੇ ਬੀਜ ਬੀਜ ਕੇ ਕਿੱਥੋਂ ਭਾਲਦੇ ਹਾਂ ਬਜੌਰ ਦੀਆਂ ਦਾਖਾਂ। ਜੋ ਅਸੀਂ ਹੁਣ ਬੀਜ ਲਿਆ, ਉਹੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਹੀ ਵੱਢਾਂਗੇ। ਸੋ ਬੈਚਲਰ ਡਿਗਰੀ ਕੋਈ ਵੀ ਹੈ, ਚਾਹੇ ਬੀਏ ਹੈ, ਬੀਕਾਮ ਹੈ, ਬੀਐਸਸੀ ਮੈਡੀਕਲ ਹੈ, ਬੀਸੀਏ ਹੈ, ਜੇ ਤੁਸੀਂ ਇਹ- ਇਹਨਾਂ ਡਿਗਰੀਆਂ ਦੇ ਵਿੱਚ ਅ, ਆਪਣੇ ਐਡਮਿਸ਼ਨ ਲੈ ਲਈ ਹੈ ਤਾਂ ਤੁਸੀਂ ਇਹਨਾਂ ਡਿਗਰੀਆਂ ਨੂੰ ਟੌਪ ਤੇ ਲੈ ਕੇ ਜਾਓ, ਅ, ਸਫਲਤਾ ਤੁਹਾਡੇ ਕਦਮ ਚੂਮੇਗੀ। ਤੇ ਇਸ ਵੀਡੀਓ ਨੂੰ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ। ਧੰਨਵਾਦ।